ਦੇਖਦੇ ਆ ਬਾਕੀ ਜੋ ਹੈ ਮੇਲਾ ਲੇਟ ਹੋ ਗਿਆ ਤਾਂ ਵਧੀਆ, ਮੈਂ ਕਹਿੰਦਾ ਯਾਰ ਸ਼ੀਲੂ ਨੇ ਵੀ ਹਜੇ ਨਹੀਂ ਖੇਡਣਾ ਸੀਗਾ। ਬਾਕੀ ਬਾਈ ਕਹਿੰਦੇ ਯਾਰ ਸ਼ੀਲੂ ਕਰਕੇ ਕੈਂਸਲ ਹੋਇਆ। ਜੀ ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਜੈਸਾ ਟੂਰਨਾਮੈਂਟ ਦਾ ਨਾ ਬੇਸਬਰੀ ਨਾਲ ਇੰਤਜ਼ਾਰ ਆ ਤੁਹਾਨੂੰ, ਬਹੁਤ ਤਗੜਾ ਟੂਰਨਾਮੈਂਟ ਆ ਜੋ ਉਹਦੇ ਬਾਰੇ ਤੁਹਾਨੂੰ ਅਪਡੇਟ ਦੇਣੀ ਆ। ਬਹੁਤ ਵਧੀਆ ਮੇਲਾ ਦੇਧਨਾ ਦਾ ਨਾ, ਦਰਸ਼ਕ ਜੋ ਹੈ ਨਾਰਾਜ਼ ਹੋ ਗਏ ਸੀਗੇ ਬਈ ਜੋ ਹੈ ਯਾਰ ਸਕਾਰਪੀਓ ਗੱਡੀਆਂ ਵਾਲਾ ਮੇਲਾ ਹੀ ਕੈਂਸਲ ਹੋ ਗਿਆ, ਜਿਹੜਾ ਟੌਪ ਦਾ ਟੂਰਨਾਮੈਂਟ ਸੀਗਾ ਹਨਾ। ਦਰਸ਼ਕ ਬਹੁਤ ਨਾਰਾਜ਼ ਹੋਏ, ਪਰ ਤੁਹਾਨੂੰ ਫਿਰ ਦੱਸ ਦਿੰਦੇ ਆ ਵੀ ਫਿਰ ਕਰਵਾਇਆ ਜਾਣਾ ਇਹ 18 ਤੇ ਜੋ ਹੈ 19 ਮਾਰਚ ਦਾ ਦਿਨ ਹੋਣਾ। ਹੁਣ ਦੇਧਨਾ ਦਾ ਮੇਲਾ ਫਿਰ ਹੋਊਗਾ, ਉਸੇ ਤਰ੍ਹਾਂ ਹੀ ਰੌਣਕਾਂ ਲੱਗਣਗੀਆਂ, ਦਰਸ਼ਕ ਜੋ ਹੈ ਫਿਰ ਜੋ ਹੈ ਭੰਗੜੇ ਪਾਉਣਗੇ। ਛੰਨਾ ਵਾਲਾ ਭੂਰੀ ਵੀ ਖੇਡੂਗਾ, ਜਲਾਲਪੁਰੀਆ ਪਾਲਾ ਵੀ ਖੇਡੂਗਾ। ਮਿੱਤਰੋ, ਖੁਸ਼ੀ ਦੁੱਗਾਂ ਵਾਲਾ ਨਹੀਂ ਖੇਡਦੇ ਉਹ ਜੋ ਹੈ ਇਸ ਵਾਰ, ਤੁਹਾਨੂੰ ਮੈਂ ਦੱਸ ਦਿੰਦਾ ਵੀ ਉਹਨਾਂ ਨੇ ਨਹੀਂ ਖੇਡਣਾ। ਦਰਸ਼ਕ ਬਾਰ-ਬਾਰ ਪੁੱਛਦੇ ਆ ਨਾ, ਇਹਨਾਂ ਖਿਡਾਰੀਆਂ ਦੇ ਯਾਰ ਦਿਲ ਤੋਂ ਮੁਰੀਦ ਆ, ਦੁੱਗਾਂ ਵਾਲੇ ਦੀ ਦੁਨੀਆ ਦੀਵਾਨੀ ਆ। ਸੋ ਭਰਾ ਮੇਰੇ ਬਾਰ-ਬਾਰ ਪੁੱਛਦੇ ਆ ਮੈਸੇਜ ਕਰਕੇ, ਤਾਂ ਉਹਨਾਂ ਨੂੰ ਮੈਂ ਦੱਸ ਦਿੰਦਾ ਵੀ ਖੁਸ਼ੀ ਨੇ ਜੋ ਹੈ ਨਹੀਂ ਖੇਡਣਾ ਇਸ ਸੀਜ਼ਨ, ਤੇ ਬਾਕੀ ਦੁੱਲਾ ਜੋ ਹੈ ਨਹੀਂ ਖੇਡਦਾ। ਹੋ ਸਕਦਾ ਪੰਜਾਬ ਆ ਜੇ ਉਹ ਜ਼ਰੂਰ, ਪਰ ਜੋ ਹੈ ਮੈਚ ਉਹ ਬਹੁਤ ਜੋ ਹੈ ਰੇਅਰ ਹੋ ਸਕਦਾ ਵੀ ਇੱਕ ਅੱਧਾ ਖੇਡ ਜੇ, ਜਿੱਦਾਂ ਭੁਲੱਥ ਦਾ ਮੇਲਾ ਹੋ ਗਿਆ। ਪਰ ਦੇਧਨਾ ਦੇ ਮੇਲੇ ਤੇ ਪਾਲੇ ਨੇ ਖੇਡਣਾ, ਸ਼ੀਲੂ ਨੇ ਖੇਡਣਾਗਾ, ਸੁਲਤਾਨ ਨੇ ਖੇਡਣਾ, ਸਾਰੇ ਜੋ ਹੈ ਲਗਭਗ ਟੌਪ ਦੇ ਮੱਲ ਜੋ ਅੱਜ ਕੱਲ ਖੇਡਦੇ ਆ ਨਾ, ਸਾਰੇ ਜੋ ਹੈ ਧੱਕ ਪਾਉਣਗੇ। 18 ਤੇ 19 ਮਾਰਚ ਹੋਣੀ ਆ ਇਸ ਮੇਲੇ ਦੀ। ਹੁਣ ਦੋ ਪਹਿਲਾ ਇਨਾਮ ਆ, ਦੂਜਾ ਇਨਾਮ 1.5 ਲੱਖ। ਬੈਸਟਾਂ ਨੂੰ ਮਿੱਤਰੋ ਜੋ ਹੈ ਸਕਾਰਪੀਓ ਗੱਡੀਆਂ ਬ੍ਰਾਂਡ ਨਿਊ ਦਿੱਤੀਆਂ ਜਾਣੀਆਂ। ਉਦਾਂ ਹੀ ਇਹ ਮੇਲਾ ਫਿਰ ਹੋਊਗਾ ਤੇ ਫਿਰ ਧੱਕ ਪੈਣੀ ਆ। ਇੱਕ ਹੋਰ ਆ ਮੇਲਾ ਮਿੱਤਰੋ ਜੋ ਹੈ 19 ਮਾਰਚ ਨੂੰ ਸ਼ੁਰੂ ਆ ਜੋ ਤੇ 20 ਮਾਰਚ ਨੂੰ ਖਤਮ ਆ। ਉਹ ਆ ਮਿੱਤਰੋ ਪਿੰਡ ਜਲਾਲ ਦੇ ਵਿੱਚ, ਜਿੱਥੇ ਦੋ ਸਕਾਰਪੀਓ ਗੱਡੀਆਂ ਦਿੱਤੀਆਂ ਜਾਣੀਆਂ। ਇੱਕ ਮਾਣੂਕੇ ਵਾਲੇ ਜੀਵਨ ਦਾ ਸਕਾਰਪੀਓ ਗੱਡੀ ਨਾਲ ਸਨਮਾਨ ਆ, ਇੱਕ ਗੁਲਜ਼ਾਰੀ ਮੂਣਕ ਨੂੰ ਮੇਰੇ ਭਰਾ ਨੂੰ ਜੋ ਹੈ ਵੱਡਾ ਸਨਮਾਨ ਹੋਣਾ, ਉਹਦਾ ਵੀ ਸਕਾਰਪੀਓ ਗੱਡੀ ਨਾਲ। ਸੋ ਦੋ ਸਕਾਰਪੀਓ ਅਗਲੇ ਦਿਨ ਦੇਣੀਆਂ, ਇਦੋਂ ਪਹਿਲਾਂ ਦੋ ਪਤਾ ਲੱਗਣਾ ਵੀ ਕਿਹੜਿਆਂ ਦੇ ਹਿੱਸੇ ਆਉਣੀਆਂ, ਕਿਹੜੇ ਜੋ ਹੈ ਮੇਰੇ ਵੀਰੋ ਜੋ ਹੈ ਜੇਤੂ ਬਣਨਗੇ ਸਕਾਰਪੀਓ ਗੱਡੀਆਂ ਦੇ। ਤੁਹਾਨੂੰ ਕੀ ਲੱਗਦਾ ਵੀ ਕਿਹੜਾ ਲੈ ਜੂ, ਤੁਸੀਂ ਵੀ ਜੋ ਹੈ ਕਮੈਂਟ 'ਚ ਦੱਸ ਸਕਦੇ ਹੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਜਲਾਲ 'ਚ ਵੀ ਓਪਨ ਦੇ ਮੈਚ ਆ, ਲੱਖ ਆ ਪਹਿਲਾ ਇਨਾਮ ਮੇਰੇ ਖਿਆਲ ਨਾਲ, ਹੁਣ ਮੈਨੂੰ ਯਾਰ ਪੋਸਟਰ ਤੇ ਸੀਗੇ ਉਹ, ਮੈਂ ਭੁੱਲ ਗਿਆ, ਇਦਾਂ ਯਾਦ ਨਹੀਂ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਪੋਸਟਰ ਜ਼ਰੂਰ ਸ਼ੋਅ ਕਰੂੰਗਾ ਤੁਹਾਨੂੰ। ਨਵੀਂ ਅਪਡੇਟ ਲੈ ਕੇ ਮਿਲਾਂਗੇ ਨਵੀਂ ਵੀਡੀਓ 'ਚ। ਲਾਈਕ ਕਰਨਾ ਫਰਜ਼ ਆ ਤੁਹਾਡਾ, ਜ਼ਰੂਰ ਕਰਿਓ। ਦੇਖਦੇ ਆਂ ਬਾਕੀ ਜੋ ਹੈ ਮੇਲਾ ਲੇਟ ਹੋ ਗਿਆ ਤਾਂ ਵਧੀਆ, ਮੈਂ ਕਹਿੰਦਾ ਯਾਰ ਸ਼ੀਲੂ ਨੇ ਵੀ ਹਜੇ ਨਹੀਂ ਖੇਡਣਾ ਸੀਗਾ। ਬਾਕੀ ਬਾਈ ਕਹਿੰਦੇ ਯਾਰ ਸ਼ੀਲੂ ਕਰਕੇ ਕੈਂਸਲ ਹੋਇਆ, ਉਹ ਉਹਨਾਂ ਦਾ ਹੋਰ ਸੀਗਾ ਹਨਾ ਮਸਲਾ, ਉਹ ਬਿਮਾਰ ਸੀਗਾ ਬੰਦਾ ਕਮੇਟੀ ਵਾਲਾ, ਤੇ ਤਿਆਰੀ ਵੀ ਨਹੀਂ ਹੋਈ ਸੀ ਮੇਲੇ ਦੀ, ਤਾਂ ਕਰਕੇ ਜੋ ਹੈ ਕੈਂਸਲ ਕੀਤਾ। ਤੇ ਹੁਣ ਨਹੀਂ ਹੁੰਦਾ, ਹੁਣ ਪੱਕਾ ਹੀ ਹੋਊਗਾ। ਧੰਨਵਾਦ।